ਕਿ ਬਹੁਤ ਉੱਚੀ ਜਗ੍ਹਾ ਦੇਖੋ। ਕਿਵੇਂ ਅਰਸ਼, ਕਿਵੇਂ ਲੱਗਾ ਹੈ?
ਪੂਰਾ ਮਾਹੌਲ ਸਿਰਾ ਬਈ, ਘੈਂਟ ਪੂਰਾ।
ਹੈ? ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਆਏ ਹਾਂ ਟੋਰਾਂਟੋ CN tower ਘੁੰਮਣ ਆਪਣੇ ਸਾਲੇ ਨਾਲ। ਤੁਹਾਨੂੰ ਦਿਖਾਉਂਦੇ ਹਾਂ CN tower. ਬਹੁਤ ਘੈਂਟ ਆ ਮਾਹੌਲ, ਠੰਡ ਥੋੜੀ ਥੋੜੀ ਹਵਾ ਚੱਲ ਰਹੀ ਹੈ ਠੰਡੀ। ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਕਿ CN tower, ਬੰਦੇ ਦੀ ਧੌਣ ਪੂਰੀ ਜਾਣੀ ਕਿ ਏਦਾਂ ਦੇਖਣ ਲੱਗੇ ਤਾਂ ਉਹਨੂੰ ਕਰਨਾ ਪੈਂਦਾ। ਇੱਧਰ ਵੀ ਰੌਲਾ ਪਈ ਜਾਂਦਾ, ਕੋਈ ਆਇਆ ਹੋਇਆ ਅੱਜ। ਦੇਖੋ ਕਿ ਆਪਾਂ ਉਹ ਟਿਕਟ ਲੈ ਲਈ ਹੈ ਜਿਹੜੀ ਕਿ CN tower ਦੇ ਆਪਾਂ ਤਾਂ ਜਾਣਾ ਹੁੰਦਾ, ਪੂਰਾ ਉੱਤੇ ਘੁੰਮ ਕੇ ਆਵਾਂਗੇ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਅੱਗੇ। ਦੇਖੋ ਆਪਾਂ ਚੱਲੇ ਹਾਂ ਉੱਪਰ। ਜੇ ਤੁਸੀਂ CN tower ਨੂੰ ਮਤਲਬ ਕਿ ਜਾਣਨਾ ਚਾਹੁੰਦੇ ਹੋ ਉਹਦੇ ਬਾਰੇ, ਤੇ ਉਹਦੀ ਜਿਹੜੀ ਹਿਸਟਰੀ ਹੈ ਇੱਥੇ ਸਾਰਾ ਕੁਝ ਲਿਖਿਆ ਹੁੰਦਾ ਇਹਦਾ, ਇੱਥੇ ਆ ਕੇ ਤੁਸੀਂ ਪੜ੍ਹ ਸਕਦੇ ਆ।
Original design.
ਆਹ ਦੇਖੋ ਇਹ ਅੰਦਰੋਂ ਆ ਜਾਣੀ ਕਿ CN tower ਜਦੋਂ ਕਿ ਮਤਲਬ ਸਾਰਾ ਕੁਝ ਦੱਸਿਆ ਇਹਦੇ ਬਾਰੇ। ਇਹਦੇ ਬਾਰੇ ਦੱਸਿਆ ਹੋਇਆ ਸਾਰਾ ਕੁਝ ਕਿ ਕਿੱਦਾਂ ਇਹ ਬਣਿਆ ਤੇ ਬਿਲਡਿੰਗਾਂ ਇਹਦੀਆਂ CN tower ਦਾ। ਜਦੋਂ ਤੁਸੀਂ ਥੱਲੋਂ ਪਹਿਲੇ ਐਂਟਰੀ ਕਰਦੇ ਅੰਦਰ ਤੇ ਇਦਾਂ ਦਾ ਕੁਝ ਵਿਊ ਆ ਇਹਦਾ, ਦੇਖੋ ਕਿੰਨਾ ਸੋਹਣਾ। ਇਵੇਂ ਹੀ ਹੋਣਾ। ਹੋਰ ਇਹ ਟਿਕਟ ਦੇਣਗੇ ਤੇ ਫੋਟੋ ਕਰਦੇ ਆ, ਤੁਹਾਡੀ ਫੋਟੋ ਕਰਦੇ ਆ ਤੇ ਇਹ ਟਿਕਟ ਮਿਲੂ ਤੁਹਾਨੂੰ ਕਿ ਆਪਾਂ ਜਾ ਰਹੇ ਆ। ਉਹਦੇ ਇੱਦਾਂ ਦਾ ਵਿਊ ਅੰਦਰੋਂ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਆ ਚੱਲੇ ਆਪਾਂ ਅੰਦਰ, ਦੇਖੋ ਇੰਨਾ ਘੈਂਟ ਬਣਿਆ ਹੋਇਆ ਹੈ। ਕਿੱਧਰ ਅਰਸ਼ ਫਿਰ ਤਾਂ ਜਾਣਾ ਹੁਣ?
ਹੂੰ।
CN tower ਦੇ ਆਪਾਂ ਵੱਖਰਾ ਨਜ਼ਾਰਾ ਦੇਖਣਾ। ਆਪਾਂ ਵੇਟ ਕਰ ਰਹੇ ਹਾਂ ਬੱਸ ਤੇ ਆਪਾਂ ਜਾਣਾ ਹੈਗਾ ਅੰਦਰ। ਹਾਂਜੀ, ਆਪਾਂ ਤੁਹਾਨੂੰ ਦਿਖਾਏ, ਆਪਾਂ ਵੇਟ ਕਰ ਰਹੇ ਸੀ ਉੱਥੇ ਲਿਫਟ ਦੀ ਤੇ ਇਹ ਬਹੁਤ ਤੇਜ਼ ਜਾਂਦੀ ਆ ਤਾਂ ਨੂੰ। ਦੇਖੋ ਕਿ ਆਪਾਂ ਪੂਰਾ ਉੱਪਰ ਨੂੰ ਜਾ ਰਹੇ ਹਾਂ ਹੁਣ CN tower ਦੇ ਪੂਰਾ ਉਤਲੀ ਸਾਈਡ ਵੇਖੋਗੇ, ਬਿਲਡਿੰਗਾਂ ਤੋਂ ਵੀ ਤਾਂ ਜਾ ਰਹੇ ਹਾਂ ਆਪਾਂ ਤੇ ਕਾਫੀ ਤੇਜ਼ ਹੁੰਦਾ ਇਹਦਾ, ਇਹ ਹੋਰਾਂ ਲਿਫਟਾਂ ਨਾਲੋਂ ਤੇਜ਼ ਆ ਬਹੁਤ ਤੇ ਸੁੰਨ ਹੋ ਜਾਂਦੇ ਕੰਨ ਇਹਦੇ ਅੰਦਰ ਜਮਾਂ।
ਆਈਂ ਤਾਂ ਜਾਈ ਜਾਂਦਾ ਨਾ, ਕੰਨ ਹੀ ਸੁੰਨ ਕਰੀ ਜਾਂਦਾ।
ਤੇ ਉਹ ਦੇਖੋ ਆਪਾਂ ਕਿੰਨੀ ਉੱਤੇ ਆ ਗਏ ਆ।
ਇੱਦਾਂ ਜਾ ਰਹੇ ਹਾਂ ਥੱਲੇ ਦੇਖੋ।
ਕਾਫੀ ਜਾਣੀ ਕਿ ਜੇ ਕਹਿ ਦਈਏ ਜਾਣੀ ਕਿ ਇਹਦੀਆਂ ਬਿਲਡਿੰਗਾਂ ਬਣੀਆਂ ਹੋਈਆਂ ਬਹੁਤ ਜ਼ਿਆਦੇ। ਤੇ ਆਹ ਦੇਖੋ ਕਿ ਆਪਾਂ ਜਮਾਂ ਉੱਪਰਲੀ ਸਾਈਡ ਆ ਗਏ ਆ।
ਆਪਾਂ ਪਹੁੰਚ ਗਏ ਹਾਂ ਤੇ ਆਪਾਂ ਨਿਕਲਦੇ ਹਾਂ ਬਾਹਰ ਹੁਣ। ਤੇ ਆਪਾਂ ਉੱਤੇ ਪਹੁੰਚ ਗਏ ਤੇ ਬਾਹਰ ਨਿਕਲਣ ਲੱਗੇ ਹਾਂ। ਜਿਹਦੀ ਲੰਬਾਈ ਦੀ ਗੱਲ ਕਰੀਏ ਲਗਭਗ 553 ਯਾਨੀ ਕਿ ਮੀਟਰ ਹੈ ਇਹਦੀ ਲੰਬਾਈ ਤੇ 1815 ਫੁੱਟ ਆ ਇਹ ਟਾਵਰ ਜਿਹੜਾ ਕਿ ਬਣਿਆ ਹੋਇਆ। ਦੇਖੋ ਕਿੰਨਾ ਉੱਚੀ, ਸਭ ਤੋਂ ਉੱਚੀ ਇਮਾਰਤ ਆ ਇਹ ਕੈਨੇਡਾ ਵਿੱਚ।
ਆਪਾਂ ਪਹੁੰਚ ਗਏ ਉੱਤੇ। ਤਾਂ ਉਹਨੇ ਕਾਹੀਂ ਦੇਖਣ ਨੂੰ ਘੁੰਮਣ ਨੂੰ ਆ ਤਾਂ।
ਲਓ ਵੀ ਆਪਾਂ ਪੂਰਾ ਤਾਂ ਆ ਚੁੱਕੇ ਹਾਂ CN tower ਦੇ ਕੋਲ
ਹਾਂ,
ਤੇ ਇੱਥੋਂ ਤੁਸੀਂ ਇਹਦਾ ਇੱਦਾਂ ਦਾ ਨਜ਼ਾਰਾ ਦੇਖ ਸਕਦੇ ਆ। ਆਹ ਦੇਖ ਕਿ ਕਿੱਥੇ ਆਪਾਂ ਖੜੇ ਆ, ਕਿ ਬਹੁਤ ਉੱਚੀ ਜਗ੍ਹਾ ਤੇ। ਤੁਸੀਂ ਕਿਵੇਂ ਅਰਸ਼, ਕਿਵੇਂ ਲੱਗਾ ਏ?
ਪੂਰਾ ਮਾਹੌਲ ਸਿਰਾ ਬਈ, ਘੈਂਟ ਪੂਰਾ ਸਿਰਾ।
ਹੈਂ? ਘਰ ਵਾਲੀ ਕਹਿੰਦੀ ਪਿੱਛੇ ਨੂੰ ਡਰ ਲੱਗਦਾ। ਸਾਰਾ ਤੁਸੀਂ ਕੈਨੇਡਾ ਇੱਥੋਂ ਟੋਰਾਂਟੋ ਉੱਤੋਂ ਦੇਖ ਸਕਦੇ ਆ। ਕੁਝ ਇਸ ਤਰ੍ਹਾਂ ਦਾ ਮਾਹੌਲ ਆ ਇੱਥੇ, ਉੱਤੋਂ ਵੀ ਦਿਖਦਾ। ਤੇ ਬਹੁਤ ਸੋਹਣਾ। ਥੱਲੇ ਤਾਂ ਕੀੜੀਆਂ ਹੀ ਦਿਖਦੀਆਂ ਨਾ, ਇੱਥੇ ਕੀੜੀਆਂ ਵਾਂਗੂ ਹੀ ਆ, ਗੱਡੀਆਂ ਗੁੱਡੀਆਂ ਥੱਲੋਂ ਦਿਖਦੀਆਂ।
ਹਾਂ ਬਈ, ਇੱਥੇ ਫੋਟੋ ਫੋਟੋ ਕਰ
ਹਾਂ, ਇੰਨਾ ਸੋਹਣਾ ਤੇ ਇੰਨਾ ਘੈਂਟ ਆ, ਤੁਸੀਂ ਇੱਥੋਂ ਇਹਦਾ ਦੇਖ ਸਕਦੇ ਆ।
ਤੇਰਾ ਨਾ ਕਿੰਨੇ ਵੀ ਬਣਾਇਆ
ਉਹ ਸਾਰਾ
ਕਿੰਨੇ ਬਣਾਇਆ।
ਸਮੁੰਦਰ ਕਹਿ ਸਕਦੇ ਆ ਤੁਸੀਂ। ਦੇਖੋ ਕਿੰਨਾ ਘੈਂਟ ਲੱਗਦਾ। ਆਹ ਬਿਲਡਿੰਗਾਂ ਕਾਫੀ ਉੱਚਾ ਖੜੇ ਆ ਆਪਾਂ, ਦੇਖ ਕਿੰਨਾ ਘੈਂਟ, ਕਾਫੀ ਉੱਚੀ ਹੈ ਨਾ ਆਪਾਂ। ਇੱਥੇ ਸਮੁੰਦਰ ਹੀ ਆ ਸਾਰਾ, ਹਨਾ? ਹੈ ਹੂੰ।
ਇਹਨੂੰ ਇੱਧਰਲੀ ਸਾਈਡੋਂ ਦੇਖਦੇ ਆ ਤੇ ਕੁਝ ਇਸ ਤਰ੍ਹਾਂ ਦਾ ਵਿਊ ਆ। ਵੇਖੋ ਕਿੰਨਾ ਸੋਹਣਾ ਹੈ ਤੇ ਕਿੰਨਾ ਵਧੀਆ, ਤੇ ਤੁਸੀਂ ਇੱਦਾਂ ਦੇਖ ਸਕਦੇ ਹੋ। ਉਹ ਆਪਾਂ ਹੀ ਇਹਦੇ ਵਿੱਚ, ਠੀਕ ਹੈ। ਤੇ ਜਦੋਂ ਵੀ ਤੁਸੀਂ ਆਉਂਦੇ ਆ ਇੱਥੇ ਆਪਣਾ ਟੋਰਾਂਟੋ CN tower ਦੇ, ਤਾਂ ਇਹ ਟਾਵਰ ਤੇ ਜ਼ਰੂਰ ਆਇਓ। ਇਹਨੂੰ ਕਿ ਮਤਲਬ ਤਾਂ ਘੁੰਮਦੇ ਆ ਤੇ ਇਦਾਂ ਗੋਲ ਘਤੇਰਾ ਬਣਿਆ ਹੋਇਆ ਇਹ, ਤੇ ਬੜਾ ਘੈਂਟ ਆ ਇਦਾਂ ਦਾ ਵਿਊ ਆ ਸਾਰਾ ਉੱਤੋਂ। ਤੇ ਆਪਾਂ ਪੂਰਾ ਉੱਪਰ ਖੜੇ ਹੋਏ ਆ ਇਹਦੇ ਤੇ। ਆਹ ਦੇਖੋ ਕਿ ਇਦਾਂ ਤੁਰੇ ਜਾਂਦੇ ਆ।
ਬਹਿ ਨਾ ਬੈਨੂ ਰਾਤ।
ਕੀ ਖਾਣ ਲੱਗਿਆ?
ਪ੍ਰਾਈਸ ਦੇਖਦੇ ਆ ਬਈ।
ਹਾਂ, ਖਾਣ ਲੱਗਿਆ ਕੁਝ ਖਾਣ। ਹੁਣ ਕੋਕ ਆਪਾਂ ਲੈ ਲਿਆ। ਹਾਂ ਵੀ ਅਰਸ਼, ਕਿਵੇਂ ਲੱਗਾ ਫਿਰ? ਤਾਂ ਕਿ ਤਾਂ ਖੜੇ ਆ ਤੇ ਇਦਾਂ ਦਾ ਮਾਹੌਲ ਆ, ਇੱਥੋਂ ਤੁਸੀਂ ਖਾਣ ਨੂੰ ਲੈ ਸਕਦੇ ਆ।
ਵਧੀਆ ਬਈ।
ਤੇ ਜੇ ਤੁਸੀਂ ਥੱਲੇ ਵੱਲ ਨੂੰ ਦੇਖਦੇ ਆ ਤੇ ਦੇਖੋ ਇੱਧਰ ਫਿਰ ਇਦਾਂ ਦਾ ਵਿਊ ਆ ਕੁਝ। ਉਹ ਇਹਨਾਂ ਨੇ ਛੋਟਾ ਏਅਰਪੋਰਟ ਵੀ ਬਣਾਇਆ ਹੋਇਆ ਉੱਥੇ, ਦੇਖੋ ਕਿੰਨਾ ਸੋਹਣਾ। ਤਾਂ ਉਹ ਤਾਂ ਤੁਸੀਂ ਆਪ ਦੇ ਆਪ ਨੂੰ ਵੀ ਦੇਖ ਸਕਦੇ ਆ। ਤੇ ਇਦਾਂ ਇੱਥੇ ਥੱਲੇ ਦੇਖਦੇ ਆ, ਇਦਾਂ ਦਾ ਕੁਝ ਮਾਹੌਲ ਆ
ਸਿੰਘਾਂ ਵੇਖਣ ਸਿੰਘਾਂ।
ਤੇ ਕਿੰਨਾ ਸੋਹਣਾ ਦੇਖੋ। ਕਿਵੇਂ ਲੱਗਿਆ ਵੀ ਅਰਸ਼ ਫਿਰ?
ਬਈ ਬਹੁਤ ਵਧੀਆ ਸਿਰਾ।
ਸਿਰਾ
ਹਾਂ ਹਾਂ, ਸਿਰਾ।
ਘੈਂਟ ਆ। ਇਹ 91ਵੀਂ ਮੰਜ਼ਿਲ ਤੱਕ ਹੋਵਾਂਗੇ ਜੇ ਤਾਂ ਦੇਖਿਆ ਜਾਵੇ ਤਾਂ।
ਵਧੀਆ ਵਧੀਆ। ਕੋਈ ਅੰਦਾਜ਼ਾ ਨਹੀਂ।
ਵਾਹਵਾ ਉੱਚਾ ਹੈ ਨਾ,
ਕਾਫੀ ਜ਼ਿਆਦਾ ਉੱਚਾ।
ਬਹੁਤ ਜ਼ਿਆਦਾ ਉੱਚੀ ਜਗ੍ਹਾ ਤੇ ਆ ਅਸੀਂ ਤੇ ਕੋਈ ਅੰਦਾਜ਼ਾ ਨਹੀਂ। ਜਿਵੇਂ ਬੁਰਜ ਖਲੀਫਾ ਉਹ ਹਿਸਾਬ ਹੀ ਆ ਨਾ ਇਹਦਾ, ਪਰ ਉਹ ਤਾਂ ਕਾਫੀ ਉੱਚਾ, ਇਹ ਵੀ ਬਹੁਤ ਉੱਚਾ ਬਈ। ਤੁਹਾਨੂੰ ਦਿਖਾਉਂਦੇ ਆ ਜਹਾਜ਼ ਨੇ ਲੈਂਡ ਕਰਨਾ ਹਨਾ। ਆਹ ਦੇਖੋ ਕਿੰਨਾ ਸੋਹਣਾ ਲੱਗਦਾ, ਦੇਖੋ ਲੈਂਡ ਕਰਨ ਲੱਗਿਆ ਜਹਾਜ਼, ਠੀਕ ਹੈ। ਉਹ ਕਰ ਦੇਖੋ ਤੁਹਾਨੂੰ ਇਦਾਂ ਦਾ ਕੁਝ
ਖਾ ਲਓ ਖਾ ਲਓ, ਹੋਰ ਵੀ ਐਵੇਂ ਤੁਸੀਂ ਛੱਤ ਦੀ ਵੀ ਟੈਨਸ਼ਨ ਨਹੀਂ ਆਪਾਂ ਨੂੰ ਵੀ ਪੰਗਾ ਹੀ ਨਾ ਕਰੋ।
ਕੋਲੋਂ ਦੇਖੋ ਤਾਂ ਐਂ ਲੱਗਦਾ ਕਿ ਆਪਾਂ ਇਹਨੂੰ ਅੰਦਰੋਂ ਦੇਖਦੇ ਹਾਂ ਤਾਂ ਕੁਝ ਇਸ ਤਰ੍ਹਾਂ ਦਾ ਇਹਦੇ ਬਾਰੇ ਦੱਸਿਆ ਸਾਰਾ ਲਿਖਿਆ ਹੋਇਆ ਕਿ ਤੁਸੀਂ ਪੜ੍ਹ ਸਕਦੇ ਆ। ਆਹ ਦੇਖੋ, ਆਹ ਹੈਗੀ ਤੁਸੀਂ ਥੱਲੇ ਦਾ ਵਿਊ ਦੇਖ ਸਕਦੇ ਹੋ ਇੱਥੇ।
ਇਹ ਰੋਜਰਸ ਸਟੇਡੀਅਮ ਹੈ ਜਿੱਥੇ ਕਿ ਦਿਲਜੀਤ ਦਾ ਸ਼ੋਅ ਹੋਇਆ ਸੀਗਾ।
ਹੂੰ। ਹੂੰ।
ਇੱਥੇ ਵੀ ਅੱਜ ਕੋਈ ਆਇਆ ਹੋਇਆ। ਆਹ ਵੇਖੋ ਵੀ ਤੁਸੀਂ ਇੱਦਾਂ ਸਾਰਾ ਟੋਰਾਂਟੋ ਦੇਖ ਸਕਦੇ ਹੋ ਉੱਤੋਂ ਦੀ। ਕੁਝ ਇਸ ਤਰ੍ਹਾਂ ਦਾ ਵਿਊ ਆ ਇੱਥੇ।
ਇਹ ਸੱਪ ਜਾਂਦਾ ਹੁੰਦਾ ਆ ਮੇਰੀ।
ਹੂੰ ਹੂੰ ਦੇਖ ਲਈ। ਉਹ ਹੁੰਦੀ ਵੀ ਇੱਕ
ਇੱਕ ਜਾਈ ਆ।
ਦੇਖ ਕਿੰਨਾ ਸੋਹਣਾ ਲੱਗਦਾ ਹਨਾ। ਤੇ ਇੱਦਾਂ ਤੁਸੀਂ ਇੱਥੇ ਆ ਕੇ ਇੱਦਾਂ ਦਾ ਵਿਊ ਤੇ ਇੱਦਾਂ ਇੰਨਾ ਸੋਹਣਾ ਮਾਹੌਲ ਆ। ਸੂਰਜ ਵੀ ਬੱਦਲਾਂ ਹੇਠਾਂ ਲੁਕਦਾ ਜਾਂਦਾ। ਤੇ ਆ ਇਹਨਾਂ ਨੇ ਹੋਰ ਬਣਾਏ ਇਹਦੇ ਤੇ, ਤਾਂ ਤੁਸੀਂ ਜਾ ਕੇ ਮਤਲਬ ਕਿ ਪੂਰੇ ਦੇ ਬਾਹਰੋਂ ਬਾਹਰ ਦੇਖ ਸਕਦੇ ਆ, ਬਾਹਰੋਂ ਵਿਊ। ਇਹ ਅੰਦਰ ਆ ਤੇ ਇਹ ਜਾਣੀ ਕਿ ਪਾਈਆਂ ਹੁੰਦੀਆਂ ਜਾਂਦੀਆਂ
ਇੱਧਰੋਂ ਫੋਟੋ ਆਉਣੀ।
ਹਾਂ।
ਤੇ ਇਸ ਤਰ੍ਹਾਂ ਇਹ ਹੈਗਾ ਅੰਦਰੋਂ।
ਜਦੇ ਕਿਹੜੇ ਦੂਰ ਰਹਿਣ ਇੱਕ ਦਿਨ ਲੱਗ ਨਹੀਂ ਫਿਰ ਕਿੱਡਾ।
ਚਲੋ ਹਾਂ ਵੀ ਦੱਸ ਫਿਰ ਅਰਸ਼, ਕਿਵੇਂ ਲੱਗਿਆ ਤੈਨੂੰ CN tower? ਆਪਾਂ ਖੜੇ ਹਾਂ ਤਾਂ ਪੂਰਾ ਉਚਾਈ ਤੇ, ਘੈਂਟ ਆ ਨਾ?
ਪੂਰਾ ਬਈ ਪੂਰਾ।
ਤੇ ਜੇ ਤੁਸੀਂ ਇੱਧਰੋਂ ਦੇਖਦੇ ਆ ਤੇ ਆਏ ਆ ਇੱਧਰ, ਅੱਛਾ ਇੱਧਰ ਆਏਗਾ ਤੇ ਇੱਧਰ ਹਨਾ ਆਏ ਆ। ਤੇ ਆਪਾਂ ਚੱਲ ਗਏ ਫਿਰ ਹੁਣ ਆਪਾਂ ਕਿ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਪੂਰਾ।
ਹਾਂਜੀ ਹਾਂਜੀ।
ਆਪਾਂ ਤੁਹਾਨੂੰ ਦਿਖਾਤਾ ਕਿ CN tower ਦੀ ਟਿਕਟ ਬਾਰੇ ਤੁਹਾਨੂੰ ਦੱਸਤਾ ਕਿ ਇੰਨੇ ਦੀ ਟਿਕਟ ਲੈ ਕੇ ਤਾਂ ਜ਼ਰੂਰ ਆਇਓ ਤੇ ਬਹੁਤ ਘੈਂਟ ਆ ਇਹ, ਤੇ ਜ਼ਰੂਰ ਤਾਂ ਹੋ ਕੇ ਜਾਇਓ। ਜੇ ਤੁਸੀਂ ਥੋੜ੍ਹਾ ਥੱਲੇ ਆ ਕੇ ਦੇਖਦੇ ਆ ਤੇ ਕੁਝ ਇਸ ਤਰ੍ਹਾਂ ਦਾ ਵਿਊ ਆ। ਥੋੜ੍ਹਾ ਉੱਪਰ ਸੀਗੇ ਆਪਾਂ ਤੇ ਥੱਲੇ ਆ ਕੇ ਤੁਸੀਂ ਇਸ ਤਰ੍ਹਾਂ ਹੀ ਇੱਦਾਂ ਤੁਸੀਂ ਇੱਥੋਂ ਆ ਕੇ ਵੀ ਵੇਖ ਸਕਦੇ ਆ।
ਤਰ੍ਹਾਂ ਉਹ ਦੇਖੋ ਜਿਵੇਂ ਦੇਖ ਰਹੇ ਆ, ਕੁਝ ਇਸ ਤਰ੍ਹਾਂ ਆ ਕੇ ਵੀ ਤੁਸੀਂ ਇੱਥੋਂ ਦੇਖ ਸਕਦੇ ਆ ਇਹਨੂੰ, ਤੇ ਬੜਾ ਹੀ ਘੈਂਟ ਆ ਇਹ। ਇੱਦਾਂ ਇੱਥੇ ਬਣਿਆ ਹੋਇਆ ਤੇ ਤੁਸੀਂ ਇੱਦਾਂ ਵੇਖੋ ਸ਼ੀਸ਼ੇ ਕਿਵੇਂ ਦਿਖਦੇ ਆ ਤੇ ਬਾਹਲਾ ਘੈਂਟ ਆ ਇਹ। ਤੁਸੀਂ ਇਸ ਤਰ੍ਹਾਂ ਇਹਨੂੰ ਆ ਕੇ ਥੱਲੇ ਵੀ, ਇਹ ਇੱਕ ਥੱਲੜਾ ਫਲੋਰ ਆ, ਜਿੱਥੇ ਉੱਤੇ ਸੀ ਆਪਾਂ ਉਹਦੇ ਥੱਲੜਲਾ ਫਲੋਰ ਆ ਇੱਕ। ਤੇ ਕੁਝ ਇਸ ਤਰ੍ਹਾਂ ਦਾ ਵੀ ਇੱਥੇ ਆਰਸ਼ ਆਪਣਾ ਖੜਾ ਤੇ ਆਹ ਸਾਰਾ ਥੱਲੜਲਾ ਥੱਲੇ ਆ। ਤੇ ਚੀਨ 'ਚ ਨਹੀਂ ਵੀ ਸ਼ੀਸ਼ੇ ਬਣੇ ਨੇ ਟੁੱਟ ਜਾਂਦੇ, ਉਹ ਹਿਸਾਬ ਆ ਇਹ ਸ਼ੀਸ਼ਾ, ਪਰ ਪੂਰਾ ਇਹਨਾਂ ਦਾ ਦਿਖਾਇਆ ਹੋਇਆ ਇਹਨਾਂ ਨੇ। ਦੇਖੋ ਵੇਖੋ, ਆਹ ਵੇਖੋ ਪੂਰਾ ਐਂਡ ਐਂਡ ਗੱਲਬਾਤ ਆ।
ਮੈਂ ਤਾਂ ਗਲਾਸ ਗਲਾਸ ਆ ਨਾ ਐ ਥੋੜਾ ਜਾਊ।
ਇੱਦਾਂ ਅੱਗੇ ਸ਼ੀਸ਼ੇ ਤੇ ਤੁਸੀਂ ਖੜ ਕੇ ਇੱਦਾਂ ਉਹ ਜਵਾਕ ਜਿਹੇ ਤਾਂ ਪੈ ਹੀ ਗਏ ਆ। ਇਸ ਤਰ੍ਹਾਂ ਇੱਥੇ ਆ ਕੇ ਕਿ ਬਹੁਤ ਘੈਂਟ ਆ, ਤੁਸੀਂ ਇੱਦਾਂ ਦੇਖ ਸਕਦੇ ਆ। ਫਿਰ ਇੱਥੋਂ ਇੱਧਰ ਵੇਖੋ,
ਪਾਣੀ ਪਾਣੀ ਆ।
ਮੈਨੂੰ ਤਾਂ ਕਰੰਟ ਮਾਰਦਾ।
ਕੀ ਹੋ ਗਿਆ?
ਕੁਝ ਇਸ ਤਰ੍ਹਾਂ ਦਾ ਦੇਖੋ ਕਿੰਨਾ ਸੋਹਣਾ। ਜਦੋਂ ਵੀ ਤੁਸੀਂ ਆਓਗੇ CN ਦੇ ਟਾਵਰ ਦੇ ਤਾਂ ਦਾ ਮਾਹੌਲ ਜ਼ਰੂਰ ਦੇਖਿਓ। ਜੇ ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਆ ਵੇਖੋ, ਇਹ ਡਰਦੇ ਨਹੀਂ ਜਵਾਕ ਜੇ, ਜਮਾਂ ਨਹੀਂ ਡਰਦੇ। ਦੇਖੋ ਕਿੰਨੇ ਉੱਤੇ ਕਿ ਬਹੁਤ ਹੀ ਜ਼ਿਆਦਾ, ਦੇਖੋ ਕਿੰਨੀ ਉਚਾਈ ਤੇ ਖੜੇ ਆਪਾਂ। ਆਹ ਦੇਖੋ ਇੱਦਾਂ ਦਾ ਕੁਝ ਬਣਾਇਆ ਹੋਇਆ, ਉਹਦੇ ਕੀੜੀਆਂ ਵਰਗੀ ਲੱਗਦੀ ਮੈਨੂੰ ਦਿਖਾਉਂਦੇ ਤੁਹਾਨੂੰ। ਇੱਦਾਂ ਸ਼ੀਸ਼ਾ ਲੱਗਿਆ ਹੋਇਆ ਇੱਥੇ।
We're facing north of the city. You can also look below your feet as well if you're comfortable. Arrival will be in the gift shop. If you're looking to leave or pick up your pictures, please take the left from the gift shop. Is there anyone here with coat check? Nope.
ਆਪਾਂ ਜਾ ਰਹੇ ਹਾਂ, ਆਪਾਂ ਤੁਹਾਨੂੰ ਦਿਖਾਇਆ ਸੀ ਕਿ ਉੱਤੇ ਜਾਂਦੇ ਤੇ ਹੁਣ ਆਪਾਂ ਥੱਲੇ ਨੂੰ ਆ ਰਹੇ ਹਾਂ। ਦੇਖੋ, ਥੱਲੇ ਵਾਲੀ ਸਾਈਡ ਆਪਾਂ ਜਾ ਰਹੇ ਹਾਂ ਤੇ ਬਹੁਤ ਫਾਸਟ ਜਾਂਦੀ ਹੈ। ਇਹ ਜਿਹੜੀ ਲਿਫਟ ਆ, ਇਹ ਕਾਫੀ ਤੇਜ਼ ਥੱਲੇ ਨੂੰ ਆਉਂਦੀ ਹੈ ਤੇ ਕਾਫੀ ਤੇਜ਼ ਤਾਂਹ ਨੂੰ ਜਾਂਦੀ ਹੈ। ਤੇ ਆਪਾਂ ਹੁਣ ਜਮਾਂ ਥੱਲੇ ਆ ਚੁੱਕੇ ਹਾਂ।
ਜਮਾਂ ਟ੍ਰੇਨ ਨੇੜੇ ਤਾਰਤੀ, ਟ੍ਰੇਨ ਜਮਾਂ ਨੇੜੇ ਤਾਰਤੀ।
Okay, watch your step as you exit.
ਲਓ ਜੀ, ਆਪਾਂ ਆ ਗਏ ਹਾਂ ਥੱਲੇ ਜਮਾਂ। ਕੰਨ ਜੇ ਹੋ ਗਏ ਜਮਾਂ, ਕੰਨ ਜੇ ਤਾਂ ਜਮਾਂ ਗੁੰਮ ਹੀ ਹੋ ਗਏ ਕੰਨ ਜੇ ਤਾਂ। ਆਪਣੀ ਜਿਹੜੀ ਫੋਟੋ ਖਿੱਚਦੇ ਹੋ ਤੁਸੀਂ ਲੈ ਵੀ ਸਕਦੇ ਆ। ਤੇ ਆਪਾਂ ਚੱਲੇ ਆ ਬਾਹਰ ਹੁਣ। ਆਪਾਂ ਜਾ ਰਹੇ ਹਾਂ ਬਾਹਰ ਤੇ ਆਪਾਂ ਸੀਐਨ ਦੇ ਟਾਵਰ ਦੇ ਉੱਪਰ ਜਮਾਂ ਜਾ ਕੇ ਆਏ ਹਾਂ ਤੇ ਬਹੁਤ ਘੈਂਟ ਮਾਹੌਲ ਸੀ, ਪੂਰਾ ਸਿਰਾ ਸੀ ਕਹਿ ਦਈਏ ਕਿ ਤਾਂ ਸਾਰਾ ਟੋਰਾਂਟੋ ਕੈਨੇਡਾ ਜੇ ਕਹਿ ਦਈਏ ਕਿ ਸਾਰਾ ਟੋਰਾਂਟੋ ਦਾ ਜਿਹੜਾ ਸਾਰਾ ਦਿਖਦਾ ਸੀ, ਬਹੁਤ ਸੋਹਣਾ ਤੇ ਬੜਾ ਘੈਂਟ। ਆਪਾਂ ਐਂਟਰੀ ਕੀਤੀ ਸੀ ਅੰਦਰ ਤੇ ਆਪਾਂ ਆ ਗਏ ਹਾਂ ਬਾਹਰ ਤੇ ਉਹ ਤੁਹਾਨੂੰ ਦਿਖਾਉਂਦੇ ਆਪਾਂ, ਉਹ ਸਿਰੇ ਤੇ ਸੀਗੇ ਤਾਂ ਗਏ ਹੋਏ ਪੂਰਾ ਤਾਂ। ਤੇ ਇੱਥੋਂ ਆਪਾਂ ਹੁਣ ਆ ਗਏ ਹਾਂ ਬਾਹਰ ਤੇ ਇਹ ਹੈਗਾ CN tower. ਤੇ ਜੇ ਤੁਸੀਂ ਇਹਦਾ ਟੂਰ ਤਾਂ ਦਾ ਲਾਉਣਾ ਤਾਂ ਦੇਖੋ ਕਿੰਨਾ ਉੱਚਾ। ਆਹ ਦੇਖੋ, ਇੱਥੇ ਗਏ ਸੀ ਆਪਾਂ,
ਗੋਪੀ ਦੀ ਫੋਟੋ ਖਿੱਚੀ।
ਖਿੱਚ ਦਿੰਨੇ ਆ। ਤੇ ਆਹ ਹੈਗਾ CN tower, ਜਿੱਥੋਂ ਕਿ ਆਪਾਂ ਤੁਹਾਨੂੰ ਦਿਖਾਇਆ ਕਿ ਆਪਾਂ ਤਾਂ ਜਾ ਕੇ ਆਏ ਆ। ਤੇ ਇੱਦਾਂ ਤੁਸੀਂ ਜਾ ਸਕਦੇ ਆ। ਤੇ ਦੱਸਿਓ ਵੀਡੀਓ ਕਿੱਦਾਂ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਹ ਸਾਰਾ ਇਹਦਾ ਆਸੇ ਪਾਸਾ ਏਰੀਆ।